Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਇੱਕ ਅਜਿਹੀ ਰੂਹਾਨੀ ਪਵਿੱਤਰ ਯਾਤਰਾ ਤੇ ਜੋ ਹਰ ਸਿੱਖ ਲਈ ਇੱਕ ਅਦਭੁਤ ਅਨੁਭਵ ਹੈ। ਇਹ ਹੈ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਪਵਿੱਤਰ ਤੀਰਥ ਯਾਤਰਾ। ਉੱਤਰਾਖੰਡ ਦੇ ਹਾਈ ਹਿਮਾਲਿਆ ਵਿੱਚ ਸਥਿਤ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਵਸਿਆ ਉਹ ਪਵਿੱਤਰ ਸਥਾਨ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਜਨਮ ਵਿੱਚ ਤਪੱਸਿਆ ਕੀਤੀ ਸੀ। ਇਹ ਯਾਤਰਾ ਸਿਰਫ ਇੱਕ ਸਫ਼ਰ ਨਹੀਂ, ਇੱਕ ਅੰਦਰੂਨੀ ਬੁਲਾਵਾ ਵੀ ਹੈ। ਆਓ ਇਸ ਯਾਤਰਾ ਨੂੰ ਕਦਮ ਦਰ ਕਦਮ ਸਮਝੀਏ। ਸਭ ਤੋਂ ਪਹਿਲੀ ਸਟੇਜ ਹੈ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਸਫ਼ਰ। ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤਕਰੀਬਨ ਦੋ ਸੌ ਸੱਠ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਦੂਰੀ ਤੁਸੀਂ ਕਾਰ ਰਾਹੀਂ ਜਾਂ ਕਿਸੇ ਵੀ ਜਨਰਲ ਟਰੈਵਲ ਟੈਕਸੀ ਬੱਸ ਰਾਹੀਂ ਤੈਅ ਕਰ ਸਕਦੇ ਹੋ। ਰਸਤੇ ਵਿੱਚ ਪਹਾੜੀ ਖੇਤਰਾਂ ਦੀ ਸੁੰਦਰਤਾ, ਹਿਰਦੇ ਨੂੰ ਛੂਹ ਲੈਣ ਵਾਲੀ ਹਵਾ ਅਤੇ ਰੂਹ ਨੂੰ ਛੁਹਾਰੂ ਦ੍ਰਿਸ਼ ਦਿਖਾਈ ਦਿੰਦੇ ਹਨ। ਗੋਬਿੰਦ ਘਾਟ ਪਹੁੰਚਣ ਉਪਰੰਤ ਤੁਸੀਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਵਿੱਚ ਰਹਿਣ ਦੀ ਵਿਵਸਥਾ ਲੈ ਸਕਦੇ ਹੋ, ਜਿੱਥੇ ਲੰਗਰ ਦੀ ਸੇਵਾ ਵੀ ਚੌਵੀ ਘੰਟੇ ਚੱਲਦੀ ਹੈ। ਇਹ ਥਾਂ ਹੀ ਹੈ ਜਿੱਥੇ ਅਸਲ ਪੈਦਲ ਯਾਤਰਾ ਦੀ ਸ਼ੁਰੂਆਤ ਹੁੰਦੀ ਹੈ। ਅਗਲੇ ਦਿਨ ਸਵੇਰੇ ਤੁਸੀਂ ਤਿਆਰ ਹੋ ਜਾਓ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਘਾਂਗਰੀਆ ਦੀ ਪੈਦਲ ਯਾਤਰਾ ਲਈ। ਇਹ ਤਕਰੀਬਨ ਸੋਲਾਂ ਕਿਲੋਮੀਟਰ ਦੀ ਯਾਤਰਾ ਹੈ। ਚਾਰ ਪੰਜ ਕਿਲੋਮੀਟਰ ਦੀ ਯਾਤਰਾ ਤੁਸੀਂ ਬਾਈ ਟਰੈਵਲ ਵੀ ਕਰ ਸਕਦੇ ਹੋ। ਕਾਰ ਜਾਂ ਟੈਕਸੀਆਂ ਉੱਥੋਂ ਚੱਲਦੀਆਂ ਹਨ, ਜਿਸ ਦਾ ਪੰਜਾਹ ਕੁ ਰੁਪਏ ਕਿਰਾਇਆ ਇੱਕ ਬੰਦੇ ਦਾ ਲੈਂਦੇ ਹਨ। ਬਾਕੀ ਸਾਰੀ ਪੈਦਲ ਯਾਤਰਾ ਹੁੰਦੀ ਹੈ। ਰਸਤੇ ਵਿੱਚ ਤੁਸੀਂ ਲਕਸ਼ਮਣ ਗੰਗਾ ਨਦੀ ਦੇ ਕੰਢੇ ਕੰਢੇ ਪੈਂਦੇ ਹੋਏ, ਹਰੇ ਭਰੇ ਜੰਗਲਾਂ ਅਤੇ ਪਹਾੜਾਂ ਵਿੱਚੋਂ ਲੰਘਦੇ ਹੋਏ, ਇਹ ਯਾਤਰਾ ਥੋੜ੍ਹੀ ਥਕਾਵਟ ਭਰੀ ਹੋ ਸਕਦੀ ਹੈ, ਪਰ ਹਰ ਕਦਮ ਤੇ ਵਾਹਿਗੁਰੂ ਵਾਹਿਗੁਰੂ ਦੇ ਸਿਮਰਨ ਨਾਲ ਹੌਸਲਾ ਮਿਲਦਾ ਹੈ। ਗੋਬਿੰਦ ਧਾਮ ਪਹੁੰਚਣ ਉਪਰੰਤ ਗੁਰਦੁਆਰਾ ਸਾਹਿਬ ਵਿੱਚ ਰਹਿਣਾ, ਇਸ਼ਨਾਨ ਕਰਨਾ, ਲੰਗਰ ਦੀ ਵਿਵਸਥਾ ਬਹੁਤ ਵਧੀਆ ਹੁੰਦੀ ਹੈ। ਹੇਮਕੁੰਟ ਸਾਹਿਬ ਦੀ ਯਾਤਰਾ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੁੰਦਾ ਹੈ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਤੱਕ ਦਾ ਅਖੀਰਲਾ ਚੜ੍ਹਾਈ ਵਾਲਾ ਹਿੱਸਾ। ਇਹ ਦੂਰੀ ਲਗਭਗ ਛੇ ਕਿਲੋਮੀਟਰ ਦੀ ਹੈ, ਪਰ ਉਚਾਈ ਵਿੱਚ ਵਾਧਾ ਹੋਣ ਕਰਕੇ ਇਹ ਰਸਤਾ ਥੋੜ੍ਹਾ ਔਖਾ ਲੱਗ ਸਕਦਾ ਹੈ। ਯਾਤਰਾ ਸਵੇਰੇ ਪੰਜ ਵਜੇ ਸ਼ੁਰੂ ਕਰਨੀ ਪੈਂਦੀ ਹੈ ਅਤੇ ਵਾਪਸੀ ਦੋ ਵਜੇ ਤੱਕ ਲਾਜ਼ਮੀ ਹੋਣੀ ਚਾਹੀਦੀ ਹੈ, ਕਿਉਂਕਿ ਉਸ ਤੋਂ ਬਾਅਦ ਮੌਸਮ ਖਰਾਬ ਹੋਣ ਦੀ ਡਰ ਬਣਿਆ ਰਹਿੰਦਾ ਹੈ। ਜੋ ਸੰਗਤ ਪੈਰਾਂ ਨਾਲ ਨਹੀਂ ਚੱਲ ਸਕਦੀ, ਉਹ ਖੱਚਰ ਦੀ ਸਹਾਰਾ ਵੀ ਲੈ ਸਕਦੀ ਹੈ। ਰਸਤੇ ਵਿੱਚ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਦੁਕਾਨਾਂ ਮਿਲਦੀਆਂ ਹਨ, ਜਿੱਥੇ ਤੁਹਾਨੂੰ ਮੈਗੀ, ਚਾਹ, ਪਰੌਂਠੇ, ਜੂਸ, ਪਾਣੀ ਆਦਿ ਸਭ ਕੁਝ ਮਿਲ ਜਾਂਦਾ ਹੈ। ਹੇਮਕੁੰਟ ਸਾਹਿਬ ਪਹੁੰਚਣ ਉਪਰੰਤ ਜੋ ਸ਼ਾਂਤੀ, ਜੋ ਤਸੱਲੀ, ਜੋ ਅੰਦਰੂਨੀ ਅਨੁਭਵ ਮਿਲਦਾ ਹੈ, ਉਹ ਬਿਆਨ ਤੋਂ ਪਰੇ ਹੁੰਦਾ ਹੈ। ਅਸੀਂ ਦੇਖਦੇ ਹਾਂ ਕਿ ਇੱਕ ਬੜਾ ਸਰੋਵਰ, ਜਿਸਦੇ ਕੋਲ ਗੁਰਦੁਆਰਾ ਸਾਹਿਬ ਹੈ, ਠੰਡਾ ਪਾਣੀ ਹੈ, ਹਿੰਮ ਵਾਲੀਆਂ ਚੋਟੀਆਂ ਹਨ ਅਤੇ ਨਿਮਰਤਾ ਨਾਲ ਭਰਪੂਰ ਸੰਗਤ, ਇਹ ਸਭ ਮਿਲ ਕੇ ਮਨ ਨੂੰ ਰੂਹਾਨੀ ਆਨੰਦ ਦਿੰਦੇ ਹਨ। ਇੱਥੇ ਇਸ਼ਨਾਨ ਕਰਨਾ ਅਤੇ ਗੁਰਬਾਣੀ ਦੇ ਕੀਰਤਨ ਵਿੱਚ ਸ਼ਾਮਿਲ ਹੋਣਾ ਇਹ ਯਾਤਰਾ ਦੀ ਸਰਵੋੱਚ ਅਨੁਭਵ ਹੈ। ਵਾਪਸੀ ਦਾ ਰਸਤਾ ਹੇਮਕੁੰਟ ਸਾਹਿਬ ਤੋਂ ਗੋਬਿੰਦ ਧਾਮ ਤੱਕ ਉੱਚੇ ਹੌਸਲੇ ਨਾਲ ਭਰਿਆ ਹੋਇਆ ਹੁੰਦਾ ਹੈ, ਕਿਉਂਕਿ ਹੁਣ ਮਨ ਪੂਰਨਤਾ ਨਾਲ ਭਰਿਆ ਹੁੰਦਾ ਹੈ। ਸੱਚ ਪੁੱਛੋ ਤਾਂ ਹੇਮਕੁੰਟ ਸਾਹਿਬ ਦੀ ਯਾਤਰਾ ਸਿਰਫ ਇੱਕ ਸਫ਼ਰ ਨਹੀਂ, ਇਹ ਇੱਕ ਅੰਦਰੂਨੀ ਜੀਵਨ ਯਾਤਰਾ ਹੈ। ਇਹ ਮਨੁੱਖ ਨੂੰ ਆਪਣੇ ਅਸਲ ਨਾਲ ਜੋੜਦੀ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਜਾਓ। ਇਹ ਰਸਤਾ ਔਖਾ ਜ਼ਰੂਰ ਹੈ, ਪਰ ਜਦੋਂ ਗੁਰੂ ਜੀ ਬੁਲਾਉਣ ਤਾਂ ਰਸਤਾ ਆਪਣੇ ਆਪ ਆਸਾਨ ਹੋ ਜਾਂਦਾ ਹੈ। ਵਾਹਿਗੁਰੂ ਜੀ ਦੀ ਕਿਰਪਾ ਹੋਵੇ। ਸਾਡੀ ਵੀ ਅਰਦਾਸ ਹੈ ਕਿ ਸਾਰੀ ਸੰਗਤ ਨੂੰ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਹੋਣ। ਤਾਂ ਸਾਡੀ ਵੀਡੀਓ ਤੁਹਾਨੂੰ ਅਗਰ ਚੰਗੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਉਮੀਦ ਹੈ ਅਸੀਂ ਹੋਰ ਵੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ।
ਤਾਂ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।